ਤੇ ਸਾਧ ਸੰਗਤ ਜੀ, ਗੁਰ ਇਤਿਹਾਸ ਦੇ ਵਿੱਚ, ਗੁਰਬਾਣੀ ਦੇ ਵਿੱਚ ਵੀ ਉਹਨਾਂ ਦਾ ਨਾਮ ਆਇਆ। ਕਿਤੇ ਭਗਤ ਪ੍ਰਹਿਲਾਦ ਦੀ ਗੱਲ ਕਰੀਏ, ਮਹਾਰਾਜ ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਐ ਨਾਮ ਜਪੋ ਭਾਈ ਜਿਵੇਂ ਭਗਤ ਧਰੂ ਨੇ, ਭਗਤ ਪ੍ਰਹਿਲਾਦ ਨੇ ਜਪਿਆ। ਪੰਜ ਸਾਲ ਦੀ ਉਮਰ ਵਿੱਚ ਐ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਸਾਧ ਸੰਗਤ ਜੀ, ਆਪਣਾ ਘਰ-ਬਾਰ ਤਿਆਗ ਕੇ, ਪਰਿਵਾਰ ਤਿਆਗ ਕੇ ਤੇ ਸਾਧ ਸੰਗਤ ਜੀ ਜੰਗਲਾਂ ਬਣਾ ਨੂੰ ਹੋ ਤੁਰੇ, ਉੱਥੇ ਜਾ ਕੇ ਭਗਤੀ ਕੀਤੀ। ਭਗਤ ਪ੍ਰਹਿਲਾਦ ਦੀ ਗੱਲ ਕਰ, ਹਰਨਾਕਸ ਦੇ ਘਰ ਵਿੱਚ ਜਨਮ ਹੋਇਆ। ਹਰਨਾਕਸ ਇੰਨਾ ਪਾਪੀ ਜਿਹਨੇ ਕਹਿ ਦਿੱਤਾ ਸੀ ਕਿ ਦੂਜਾ ਰੱਬ ਹੈ ਨਹੀਂ, ਮੈਂ ਹੀ ਰੱਬ, ਮੇਰਾ ਹੀ ਨਾਮ ਜਪੋ। ਜਿਹੜੇ ਕੋਈ ਪੰਡਤ ਲੋਕ ਪੜ੍ਹਦੇ ਸੀ, ਸਾਧ ਸੰਗਤ ਜੀ ਆਪਣੀ ਕਾਵ ਰਚਨਾ ਰਚਦੇ ਸੀ, ਜਿਹੜੇ ਕਹਿੰਦੇ ਸੀ ਹਰ ਥਾਂ ਤੇ ਹਰੀ ਹੈ, ਪਰਮਾਤਮਾ ਹੈ, ਈਹਾ ਹਰੀ ਊਹਾ ਹਰੀ। ਜਿਹੜੇ ਇਹ ਕਹਿੰਦੇ ਸੀ ਉਹਨਾਂ ਨੂੰ ਕਹਿੰਦਾ ਨਾ ਐ ਨਹੀਂ ਪੜ੍ਹਨਾ, ਐ ਪੜ੍ਹੋ ਕਿ ਜਲੇ ਹਰਨਾਖਸ ਥਲੇ ਹਰਨਾਖਸ, ਈਹਾ ਹਰਨਾਖਸ ਊਹਾ ਹਰਨਾਖਸ, ਬਈ ਹਰ ਥਾਂ ਤੇ ਮੇਰਾ ਹੀ, ਮੇਰੇ ਨਾਮ ਦਾ ਡੰਕਾ ਵੱਜੇ, ਮੈਂ ਹੀ ਰੱਬ ਹਾਂ। ਤੇ ਸਾਧ ਸੰਗਤ ਜੀ ਵੇਖੋ, ਇਦਾਂ ਕਹਿੰਦਾ ਕਹਿੰਦਾ ਨਾਮ ਜਪਾਉਂਦਾ ਸੀ, ਆਪਣਾ ਹੀ ਨਾਮ। ਲਾਗੇ ਲੋਕ ਡਰਦੇ ਮਾਰੇ, ਕਿਉਂ ਰਾਜ ਭਾਗੇ ਦਾ ਸੀ, ਡਰਦੇ ਮਾਰੇ ਦਾ ਨਾਮ ਜਪਣ ਲੱਗ ਗਏ। ਭਗਤ ਪ੍ਰਹਿਲਾਦ ਜੀ, ਸਾਧ ਸੰਗਤ ਜੀ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ। ਜਦੋਂ ਉਹਨਾਂ ਨੂੰ ਸੋਝੀ ਹੋਈ, ਗਿਆਨ ਹੋਇਆ ਵੀ ਮੇਰਾ ਪਿਤਾ ਤਾਂ ਝੂਠਾ ਰੱਬ ਹੈ, ਸੱਚਾ ਤਾਂ ਰੱਬ ਕੋਈ ਹੋਰ ਹੈ। ਹੁਣ ਇਤਿਹਾਸ ਦੇ ਮੁਤਾਬਕ ਜਿਵੇਂ ਸਾਖੀ ਆਉਂਦੀ ਹੈ, ਕਹਿੰਦੇ ਪਾਠਸ਼ਾਲਾ ਵਿੱਚ ਪੜ੍ਹਨ ਜਾਂਦੇ ਹੁੰਦੇ ਸੀ। ਇੱਕ ਦਿਨ ਕੀ ਹੋਇਆ, ਕਿਸੇ ਬੀਬੀ ਨੇ ਆਵਾ ਪਾਇਆ ਸੀ, ਉਹਦੇ ਵਿੱਚ ਦੋ ਸੂਖਮ ਜਿੰਦਾਂ ਰਹਿ ਗਈਆਂ, ਕਿਤੇ ਬਲੂੰਗੜੇ ਰਹਿ ਗਏ। ਕਹਿੰਦੇ ਉਹ ਬੇਨਤੀ ਕਰਦੀ ਹੈ ਪਰਮਾਤਮਾ ਦੇ ਅੱਗੇ ਕਿ ਹੇ ਪਰਮਾਤਮਾ, ਹੇ ਰਾਮ, ਹੇ ਭਗਵਾਨ, ਆ ਜਿਹੜੀਆਂ ਮਾਸੂਮ ਜਿੰਦਾਂ ਆਵੇ ਵਿੱਚ ਰਹਿ ਗਈਆਂ ਨੇ ਤੇ ਇਹਨਾਂ ਦੀ ਰਾਖੀ ਕਰਨੀ, ਇਹਨਾਂ ਨੂੰ ਤੱਤੀ ਵਾ ਵੀ ਨਾ ਲੱਗੇ।
ਉਹ ਕਈ ਦਿਨਾਂ ਬਾਅਦ ਜਦੋਂ ਆਵਾ ਪੱਕਿਆ ਤੇ ਉਹ ਆਵਾ ਤੇ ਪੱਕ ਗਿਆ ਤੇ ਉਹ ਮਾਸੂਮ ਜਿੰਦਾ ਬਲੂੰਗੜੇ ਜਿਹੜੇ ਸੀ ਸਾਧ ਸੰਗਤ ਜੀ, ਜਿਹੜੇ ਜਾਨਵਰ, ਤੇ ਉਹ ਜਿੰਦਾ ਨਿਕਲੇ। ਫੇਰ ਸਾਧ ਸੰਗਤ ਜੀ ਪ੍ਰਹਿਲਾਦ ਨੂੰ ਪਤਾ ਲੱਗਿਆ, ਉਹਨੇ ਸਾਰੀ ਗੱਲਬਾਤ ਉਹ ਬੀਬੀ ਨਾਲ ਸਾਂਝੀ ਕੀਤੀ। ਉਹਨੇ ਦੱਸਿਆ ਵੀ ਇਹਨਾਂ ਦੀ ਰਾਖੀ ਕਰਨ ਵਾਲਾ ਰਾਮ ਹੈ। ਉਹ ਕਹਿੰਦਾ ਹਰ ਥਾਂ ਤੇ ਮੇਰੇ ਪਿਤਾ ਦੀਆਂ ਮੂਰਤੀਆਂ ਲੱਗ ਚੁੱਕੀਆਂ, ਹਰ ਥਾਂ ਤੇ ਮੇਰੇ ਪਿਤਾ ਦਾ ਨਾਮ ਦਾ ਡੰਕਾ ਵੱਜਦਾ ਪਿਆ, ਕੀ ਗੱਲ ਫਿਰ ਮੇਰੇ ਪਿਤਾ ਅੱਗੇ ਨਹੀਂ ਅਰਦਾਸ ਕੀਤੀ? ਉਹ ਕਹਿੰਦੇ ਤੇਰਾ ਪਿਤਾ ਤਾਂ ਇੱਕ ਰਾਜਾ ਹੈ, ਮਹਾਨ ਜਪ ਤਪ ਕੀਤਾ ਇਹਨੇ, ਰਾਜ ਭਾਗ ਮਿਲ ਗਿਆ, ਪਰ ਇਹ ਰੱਬ ਨਹੀਂ ਹੈ, ਰੱਬ ਤਾਂ ਕੋਈ ਹੋਰ ਹੈ। ਆਖੋ ਸਤਨਾਮ। ਤਾਂ ਸਾਧ ਸੰਗਤ ਜੀ ਉਹ ਕੌਣ ਹੈ, ਕਿੱਥੇ ਵਸਦਾ ਹੈ? ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਸਾਧੂ ਸੰਤ ਪੁਕਾਰਾਂ ਕਰਦੇ ਨੇ।